जी मैम जी बोलिए प्लीज।
मैम, आज भी आप हरमंदिर ਸਾਹਿਬ पहुंचे, सबसे पहले।
ਗੁਰੂ ਰਾਮਦਾਸ ਪਾਤਸ਼ਾਹ ਦਾ ਸ਼ੁਕਰਾਨਾ ਕਰਦੀ ਹਾਂ ਕਿ ਉਹਨਾਂ ਨੇ ਨਤਮਸਤਕ ਹੋਣ ਦਾ, ਇਸ ਗਰੀਬ ਨੂੰ ਹਾਜ਼ਰੀ ਭਰਨ ਦਾ ਮੌਕਾ ਬਖਸ਼ਿਆ। ਰੋਮ ਰੋਮ ਤੋਂ ਉਹਨਾਂ ਦਾ ਸ਼ੁਕਰਾਨਾ। ਡਿਠੇ ਸਭੇ ਥਾਇ ਨਹੀਂ ਤੁਝ ਜਿਹਾ। ਹਮੇਸ਼ਾ ਇਸ ਦਰ 'ਚ ਆ ਕੇ ਭੁੱਲਾਂ ਬਖਸ਼ਾ ਕੇ, ਅਰਦਾਸਾਂ ਬੇਨਤੀਆਂ ਕਰਕੇ, ਝੋਲੀਆਂ ਖੁਸ਼ੀਆਂ ਨਾਲ ਭਰ ਕੇ ਸਾਰੀ ਦੁਨੀਆ ਦੀ ਸੰਗਤ ਜਾਂਦੀ ਤੇ ਉਸ ਸੰਗਤ ਦਾ ਹੁੰਗਾਰਾ ਮਾਰਦੇ।
मैम, राहुल गांधी आ रहे हैं।
सेवा करेंगे।
ਦੂਜੇ ਪਾਸੇ ਕਹਿੰਦੇ ਰਾਜਨੀਤਿਕ ਪਾਰਟੀ ਦਾ ਕੁਝ ਵੀ ਕੰਮ ਨਹੀਂ ਹੋਏਗਾ, ਸੇਵਾ ਕਰਨ ਵਾਸਤੇ ਪਹੁੰਚ ਰਹੇ।
ਆਪ ਉਨਸੇ ਪੁੱਛੇ, ਚੌਵਰਨਾ ਕੋ ਸਾਂਝਾ ਹੈ ਤਾਂ ਸਾਰਿਆਂ ਦਾ ਸਾਂਝਾ ਹੈ। ਦੁਨੀਆ ਭਰ ਤੋਂ ਲੋਕੀ ਇੱਥੇ ਆਏ ਨੇ, ਮੇਰੇ ਵਰਗੇ ਵੀ ਆ ਗਏ, ਉਹਨਾਂ ਦੇ ਵਰਗੇ ਵੀ ਆ ਗਏ, ਉਹਨਾਂ ਪੁੱਛੋ।
मैम, क्या कहेंगे, केजरीवाल आज आ रहे हैं, मल्टी स्पेशलिस्ट हॉस्पिटल का जो उद्घाटन किया जा रहा है पंजाब में, क्या कहेंगे उस पर?
केजरीवाल है, क्या लग रहा है कि दो हज़ार चौबीस के इलेक्शन के मद्देनजर ये सारा
ਦੂਸਰੇ ਪਾਸੇ ਦਾ ਕਰਕੇ ਵੀ ਮਤਭੇਦ।
ਦੋਨੋਂ ਇਕੱਠੇ ਹੀ ਨੇ।
हिंदी में मैम।
ਦੋ ਹਜ਼ਾਰ ਤੇਰਾਂ ਵਿੱਚ ਵੀ ਕੇਜਰੀਵਾਲ ਨੇ ਕਾਂਗਰਸ ਦੇ ਨਾਲ ਰਲ ਕੇ ਹੀ ਸਰਕਾਰ ਦਿੱਲੀ ਵਿੱਚ ਬਣਾਈ ਸੀ ਤੇ ਤੇਰਾਂ ਤੋਂ ਲੈ ਕੇ ਤੇਈ ਤੇਈ ਇਕੱਠੇ ਹੀ ਰਹੇ ਨੇ। ਇਹ ਨੂਰਾ ਕੁਸ਼ਤੀ ਕਰਦੇ ਰਹੇ ਨੇ, ਹੁਣ ਸ਼ਰੇਆਮ ਇਕੱਠੇ ਹੋ ਗਏ ਨੇ। ਸੋ ਇਹਦੇ ਵਿੱਚ ਕੋਈ ਹੈਰਾਨੀ ਦੀ ਗੱਲ ਸਾਡੇ ਵਾਸਤੇ ਤਾਂ ਹੈ ਨਹੀਂ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜੇ ਪੰਜਾਬ ਦਾ ਭਲਾ ਕਿਸੇ ਪਾਰਟੀ ਨੇ ਕੀਤਾ ਹੈ, ਜੇ ਤਰੱਕੀ ਕੀਤੀ ਹੈ, ਵਿਕਾਸ ਕੀਤਾ ਹੈਗਾ, ਲੋਕਾਂ ਨੂੰ ਸਹੂਲਤਾਂ ਦਿੱਤੀਆਂ, ਪਿੰਡਾਂ ਸ਼ਹਿਰਾਂ 'ਚ ਗ੍ਰਾਂਟਾਂ ਭੇਜ ਕੇ ਲੋਕਾਂ ਦੀ ਤਕਲੀਫਾਂ ਨੂੰ ਦੂਰ ਕੀਤਾ ਹੈ, ਉਹ ਇਕੱਲੇ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਹੈ, ਜਿਨ੍ਹਾਂ ਨੇ ਡਟ ਕੇ ਇਸ ਸੂਬੇ ਦੇ ਹੱਕਾਂ ਦੀ ਰਾਖੀ ਵੀ ਕੀਤੀ ਤੇ ਅਠਾਰਾਂ ਸਾਲ ਬਾਦਲ ਸਾਹਿਬ ਨੇ ਕੈਦਾਂ ਵੀ ਕੱਟੀਆਂ ਸੂਬੇ ਦੇ ਹੱਕਾਂ ਦੀ ਰਾਖੀ ਵਾਸਤੇ। ਕਾਂਗਰਸ ਦੀ ਤਰ੍ਹਾਂ ਨਹੀਂ, ਜਿਨ੍ਹਾਂ ਨੇ ਅੱਜ ਜਿਹੜੇ ਨਤਮਸਤਕ ਹੋਣ ਵਾਸਤੇ ਆ ਰਹੇ ਨੇ, ਜੀ ਜੀ ਆਇਆਂ ਨੂੰ ਉਹਨਾਂ ਨੂੰ, ਲੇਕਿਨ ਉਮੀਦ ਕਰਦੀ ਹਾਂ ਇੱਥੇ ਆ ਕੇ ਯਾਦ ਜ਼ਰੂਰ ਕਰਨਗੇ ਕਿ ਕਿਹੋ ਜਿਹਾ ਕੁਫਰ ਉਹਨਾਂ ਦੀ ਦਾਦੀ ਜੀ ਨੇ ਇੱਥੇ ਅਹ, ਕੀਤਾ ਤੇ ਕਿਹੋ ਜਿਹਾ ਉਹਨਾਂ ਦੇ ਪਿਤਾ ਜੀ ਨੇ ਇਸ ਕੌਮ ਦੇ ਉੱਤੇ ਕੀਤਾ, ਇਹ ਵੀ ਧਿਆਨ ਰੱਖਣ। ਤੇ ਨਾ ਹੀ ਉਹ ਕੇਜਰੀਵਾਲ, aam aadmi parti, ਜਿਨ੍ਹਾਂ ਨੇ ਪੰਜਾਬ ਨੂੰ ਹਰ ਤਰੀਕੇ ਦੇ ਨਾਲ ਵੇਚਣ ਦਾ ਫੈਸਲਾ ਕਰਤਾ ਹੈਗਾ। ਇੱਕ ਲੱਖ ਕਰੋੜ ਦਾ ਕਰਜ਼ਾ ਪੰਜਾਬੀਆਂ ਦੇ ਉੱਤੇ ਕਾਂਗਰਸ ਲੁੱਟ ਕੇ ਖਾ ਕੇ ਤੁਰ ਗਈ ਤੇ ਇਹਨਾਂ ਨੇ ਡੇਢ ਸਾਲ 'ਚ ਪੰਜਾਹ ਹਜ਼ਾਰ ਕਰੋੜ ਦਾ ਕਰਜ਼ਾ ਲੈ ਕੇ ਇਹਦੇ ਬਾਵਜੂਦ ਅਜੇ ਵੀ ਨਹੀਂ ਇਹਨਾਂ ਦੇ ਢਿੱਡ ਭਰਿਆ। ਹੁਣ ਇੱਕ ਨਵਾਂ ਜਹਾਜ਼ ਖਰੀਦ ਰਹੇ ਨੇ, ਛੇ ਸੌ ਘੰਟੇ ਉਹ ਜਹਾਜ਼ ਕਿੱਥੇ ਪੰਜਾਬ 'ਚ ਫਿਰੂਗਾ? ਇਹ ਤਾਂ ਕੇਜਰੀਵਾਲ ਦੀ ਸਿਆਸਤ ਚਮਕਾਉਣ ਵਾਸਤੇ, ਪ੍ਰਧਾਨ ਮੰਤਰੀ ਦੇ ਸੁਪਨੇ ਪੂਰੇ ਕਰਨ ਵਾਸਤੇ ਦੇਸ਼ ਭਰ 'ਚ ਕਰਜ਼ਾਈ ਪੰਜਾਬ ਹੋਊਗਾ। ਸੋ ਪੰਜਾਬ ਦਾ ਹਰ ਹੱਕ ਨੂੰ ਕਮਜ਼ੋਰ ਕੀਤਾ, ਭਾਵੇਂ ਸਾਡੀ ਰਾਜਧਾਨੀ ਦੇ ਉੱਤੇ, ਭਾਵੇਂ ਸਾਡੇ ਪਾਣੀਆਂ ਦੇ ਉੱਤੇ, ਸਾਡੇ ਬੱਚਿਆਂ ਦੀ ਨੌਕਰੀਆਂ ਬਾਹਰਲਿਆਂ ਨੂੰ ਮਿਲ ਰਹੀ ਹੈਗੀ ਤੇ ਪੰਜਾਬ ਨੂੰ ਕਰਜ਼ਾਈ ਕਰਕੇ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ ਇਹਨਾਂ ਦੋਨਾਂ ਪਾਰਟੀਆਂ ਵੱਲੋਂ। ਲੋਕਾਂ ਨੂੰ ਜਾਗਣ ਦੀ ਲੋੜ ਹੈ ਤੇ ਉਸ ਪਾਰਟੀ ਦੀ ਬਾਂਹ ਫੜਨ ਦੀ ਲੋੜ ਹੈ ਜਿਹੜੀ ਪਾਰਟੀ ਉਹਨਾਂ ਦੀ ਆਪਣੀ ਹੈ।
डेढ़ साल में सैंतालीस हजार करोड़।
ਕਾਂਗਰਸ ਦੀ ਕਾਂਗਰਸੀ ਸੁਖਪਾਲ ਸਿੰਘ ਖਹਿਰਾ, ਸੁਖਪਾਲ ਸਿੰਘ ਖਹਿਰੇ ਤੁਸੀਂ ਕਿੱਦਾਂ ਦੇਖੋ ਐਨਪੀਟੀ ਦੋ ਹਜ਼ਾਰ ਪੰਦਰਾਂ ਦਾ ਮਾਮਲਾ ਹੈਗਾ।
ਪਲੀਜ਼ ਵੀਰੇ, ਪਲੀਜ਼, ਪਲੀਜ਼।
ਚਲੋ।